ਮੈਂ sarvan singh pandher ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ। ਮੇਰੇ ਪਿੱਛੇ ਤੁਹਾਨੂੰ ਸਟੇਜ ਨਜ਼ਰ ਆ ਰਹੀ ਹੋਊਗੀ ਦੋਵਾਂ ਫੋਰਮਾਂ ਦੀ, ਜਿੱਥੇ 13 ਫਰਵਰੀ ਤੋਂ ਮੋਰਚਾ ਚੱਲ ਰਿਹਾ। ਇਸ ਵੇਲੇ 273 ਦਿਨ ਇਸ ਮੋਰਚੇ ਨੂੰ ਚੱਲਦਿਆਂ ਹੋ ਗਏ ਨੇ। ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਜੀ ਭਾਜਪਾ ਮਹਾਰਾਸ਼ਟਰ 'ਚ ਕਰ ਰਹੀ ਆ ਜਾਂ ਝਾਰਖੰਡ 'ਚ ਕਰ ਰਹੀ ਹੈਗੀ ਆ ਕਿਸਾਨਾਂ ਮਜ਼ਦੂਰਾਂ ਨੂੰ ਲੈ ਕੇ, ਉਹੀ ਮੰਗਾਂ ਨੂੰ ਲੈ ਕੇ ਇਹ ਮੋਰਚਾ ਚੱਲ ਰਿਹਾ ਹੈਗਾ। ਔਰ ਦੇਖੋ, ਹਰ ਚੋਣ ਜਿੱਤਣ ਵਾਸਤੇ ਹਾਕਮ ਵਾਅਦੇ ਕਰਦੇ ਹੈਗੇ। ਮਹਾਰਾਸ਼ਟਰ 'ਚ ਕਪਾਹ ਵਾਲੇ ਕਿਸਾਨ, ਗੰਨੇ ਵਾਲੇ ਕਿਸਾਨ, ਸੋਇਆਬੀਨ ਵਾਲੇ ਕਿਸਾਨ ਔਰ ਜਿੰਨੀਆਂ ਵੀ ਬਾਕੀ ਫਸਲਾਂ ਨੇ ਉੱਥੇ, ਜੇ ਪਿਆਜ਼ ਹੁੰਦਾ, ਪਿਆਜ਼ ਵੀ ਮੰਡੀਆਂ 'ਚ ਅਸੀਂ ਰੁਲਦਾ ਦੇਖਿਆ ਹੈਗਾ। ਇਸੇ ਤਰ੍ਹਾਂ ਝਾਰਖੰਡ ਦੇ ਅੰਦਰ ਵੀ ਲੱਕੜੀ ਪੈਦਾਵਾਰ ਕਾਫੀ ਹੁੰਦੀ ਆ। ਜਿਹੜੇ ਉੱਥੋਂ ਦੀਆਂ ਕੋਲਾ ਖਦਾਨਾਂ ਨੇ, ਉਹ ਕਾਰਪੋਰੇਟ ਦਾ ਉੱਤੇ ਕਬਜ਼ਾ ਹੋ ਗਿਆ। ਕਿਸਾਨੀ ਵੀ ਜਿਹੜੀ ਆ, ਉਹਨਾਂ ਨੂੰ ਵੀ ਉੱਥੇ ਚੰਗੇ ਫਸਲਾਂ ਦੇ ਭਾਅ ਨਹੀਂ ਮਿਲਦੇ ਹੈਗੇ। ਤੋ ਜਿਹੜੀਆਂ ਗੱਲਾਂ ਨੂੰ ਪਰ ਵਾਅਦੇ ਹਾਕਮ ਹੁਣ ਕਰਦੇ ਆ ਵੀ ਸਾਡਾ ਪੱਖ ਸਾਰੇ ਪੱਖੋਂ ਠੀਕ ਹੈਗਾ, ਤਾਂ ਅਸੀਂ ਕਹਿੰਦੇ ਇਹਨਾਂ ਮਸਲਿਆਂ ਦਾ ਜੇ ਫਸਲਾਂ ਦੇ ਸਾਰੇ ਗੰਢਾ ਜੇ ਮਹਾਰਾਸ਼ਟਰ ਦਾ ਠੀਕ ਵਿਕੇ, ਕਪਾਹ ਸਹੀ ਰੇਟ ਤੇ ਵਿਕੇ, ਬਾਕੀ ਫਸਲਾਂ, ਤਾਂ ਉਹਦੇ ਲਈ MSP legal guarantee ਕਾਨੂੰਨ ਬਣਾਉਣਾ ਬਹੁਤ ਜ਼ਰੂਰੀ ਹੈਗਾ ਵਾ। ਇਸ ਕਰਕੇ ਔਰ ਇਹ ਦੋਗਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਹੁਣ ਵਾਅਦੇ ਵੀ ਕਰ ਰਹੇ ਆ ਬਹੁਤ ਸਾਰੇ ਸਟੇਟਾਂ 'ਚ, ਜਿਵੇਂ ਇਲੈਕਸ਼ਨ ਜਿੱਤਣ ਵਾਸਤੇ ਮੱਧ ਪ੍ਰਦੇਸ਼ 'ਚ, ਰਾਜਸਥਾਨ ਦੇ ਵਿੱਚ ਇਹ ਬੋਲ ਕੇ ਵੀ ਕਣਕ ਇੰਨੇ ਰੇਟ ਤੇ 2700 ਤੇ, ਕਈ ਥਾਵਾਂ ਤੇ 3100 ਤੇ ਕਿਹਾ ਗਿਆ, ਪਰ ਖਰੀਦੀ ਨਹੀਂ ਗਈ ਭਾਜਪਾ ਵੱਲੋਂ। ਤੋਂ ਇਹ ਇਲੈਕਸ਼ਨ ਜਿੱਤਣ ਦੇ ਸਟੰਟ ਆ। ਅੱਜ ਵੀ ਦੇਸ਼ ਦੇ ਪ੍ਰਧਾਨ ਮੰਤਰੀ ਮੰਦਰ ਮਸਜਿਦ ਦੀ ਰਾਜਨੀਤੀ ਨੂੰ ਅੱਗੇ ਤੋਰ ਰਹੇ ਨੇ। ਔਰ ਜੋ ਅਸੀਂ ਦੇਖ ਰਹੇ ਹਾਂ ਭਾਜਪਾ ਦਾ ਕਰੈਕਟਰ, ਔਰ ਉਹ ਧਾਰਮਿਕ ਤੌਰ ਤੇ ਜਿਹੜਾ ਸਮਾਜ ਦਾ ਭਾਈਚਾਰਾ ਨੂੰ ਵੰਡ ਰਹੇ ਨੇ, ਜਾਤੀਵਾਦ ਵਾਲੀਆਂ ਗੱਲਾਂ ਤੇ ਵੰਡੀਆਂ ਪਾ ਰਹੇ ਨੇ। ਅਸੀਂ ਕਹਿੰਦੇ ਕਿਸੇ ਵੀ ਦੇਸ਼ ਦੀ ਧਾਰਮਿਕ ਘੱਟ ਗਿਣਤੀ ਤੇ ਜ਼ੁਲਮ ਨਹੀਂ ਹੋਣੇ ਚਾਹੀਦੇ। ਜੇ ਬੰਗਲਾਦੇਸ਼ ਦੇ ਵਿੱਚ 2-3 ਮਹੀਨੇ ਪਹਿਲੋਂ ਘੱਟ ਗਿਣਤੀ ਤੇ ਜ਼ੁਲਮ ਹੋਇਆ, ਉਹ ਵੀ ਨਿੰਦਣਯੋਗ ਆ। ਜੇ ਪਾਕਿਸਤਾਨ 'ਚ ਹੁੰਦੇ ਆ, ਉਹ ਵੀ ਨਿੰਦਣਯੋਗ ਆ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi channel. ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।